ਆਵਾਰਾ ਕੁੱਤਿਆਂ ਦਾ ਕਹਿਰ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ। ਕਦੇ ਮਾਸੂਮ ਬੱਚੇ ਤੇ ਕਦੇ ਬਜ਼ੁਰਗ ਇਹਨਾਂ ਦਾ ਨਿਸ਼ਾਨਾ ਬਣਦੇ ਨੇ ਤੇ ਇੱਕ ਵਾਰ ਫਿਰ ਲੂ ਕੰਡੇ ਖੜੇ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। 80 ਸਾਲਾਂ ਬਜ਼ੁਰਗ ਨੂੰ ਨੋਚ-ਨੋਚ ਕੇ ਖਾ ਗਏ ਨੇ ਇਹ ਆਵਾਰਾ ਕੁੱਤੇ। ਜਾਣਕਾਰੀ ਮੁਤਾਬਕ ਇਹ 80 ਸਾਲਾ ਮ੍ਰਿਤਕ ਬਜ਼ੁਰਗ ਕਿਸਾਨ ਆਪਣੇ ਖੇਤਾਂ 'ਚ ਫਸਲ ਦੇਖਣ ਗਿਆ ਸੀ, ਜਿਸ ਦੌਰਾਨ ਆਵਾਰਾ ਕੁੱਤਿਆਂ ਨੇ ਕਿਸਾਨ ਜੀਤ ਸਿੰਘ ਤੇ ਅਟੈਕ ਕਰ ਦਿੱਤਾ। ਖੁੰਖਾਰ ਇਹ ਕੁੱਤੇ ਬਜ਼ੁਰਗ ਨੂੰ ਚਿੰਬੜ ਗਏ ਤੇ ਦੇਖਦੇ ਹੀ ਦੇਖਦੇ ਬਜ਼ੁਰਗ ਨੂੰ ਥੱਲੇ ਸੁੱਟ ਲਿਆ, ਜਿਸ ਤੋਂ ਬਾਅਦ ਬਜ਼ੁਰਗ ਕਿਸਾਨ ਨੂੰ ਕੁਝ ਹੀ ਸਮੇਂ ਨੋਚ-ਨੋਚ ਕੇ ਇਹ ਕੁੱਤੇ ਖਾ ਗਏ, ਜਿਸ ਕਾਰਨ ਤੜਫ ਤੜਫ ਕੇ ਇਸ ਕਿਸਾਨ ਦੀ ਮੌਤ ਹੋ ਗਈ ਹੈ। ਦੱਸਣਯੋਗ ਇਹ ਵੀ ਹੈ ਕਿ ਨਾਭਾ ਦੇ ਪਿੰਡ ਸੰਗਤਪੁਰਾ ਤੋਂ ਇਹ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਜੀ ਕੁੱਤੇ ਉੱਥੇ ਚਿੰਬੜੇ ਹੋਏ ਤੇ ਜੀ ਨਾਲ ਲੱਗੇ, ਉਹ ਹੁਣ ਆ ਕੇ ਜਾ ਕੇ ਛੜਾਇਆ ਜੀ।
ਹੂੰ।
ਹੁਣ ਵੀ ਉੱਥੇ ਕੁੱਤੇ ਖਿੱਚ ਰਹੇ ਤੇ ਜੀ ਇਹਨੂੰ, 4-5 ਕੁੱਤੇ ਤੇ ਜੀ।
ਕਿੰਨੇ ਕਿੰਨੇ ਕੁੱਤੇ ਸੀ? ਹੂੰ। ਇਹ ਬਜ਼ੁਰਗ ਇੱਥੇ ਹੀ ਰਹਿੰਦੇ ਸੀ?
ਖੇਚੇ ਰਹਿੰਦੇ ਤੇ ਜੀ, ਖੇਤੋਂ ਹੀ ਸ਼ਾਮ ਨੂੰ ਰੋਟੀ ਖਾ ਕੇ ਉਰੇ ਆ ਕੇ ਪੈ ਜਾਂਦੇ ਤੇ ਜੀ ਇਹ।
ਹੂੰ। ਅੱਛਾ, ਖੇਤ 'ਚ ਰਹਿੰਦੇ।
ਹਾਂ ਜੀ।
ਕਿੰਨੇ ਕੁ ਆਵਾਰਾ ਕੁੱਤੇ ਨੇ ਇਲਾਕੇ 'ਚ ਤੁਹਾਡੇ ਪਿੰਡਾਂ 'ਚ?
ਕੁੱਤੇ ਤਾਂ ਬਹੁਤ ਨੇ ਜੀ ਅਵਾਰਾ,
ਹੂੰ। ਕੀ ਮੰਗ ਕਰਦੇ ਹੋ?
ਇਹਨਾਂ ਦਾ ਕੋਈ ਪ੍ਰਬੰਧ ਹੋਣਾ ਚਾਹੀਦਾ ਜੀ। ਹਰੇਕ ਬੰਦੇ ਨੂੰ ਪੈਂਦੇ ਨੇ। ਪਹਿਲਾਂ ਪਿਛਲੇ ਆਪਣੇ ਥੋੜ੍ਹੇ ਦਿਨਾਂ 'ਚ ਇੱਥੇ ਬਰਛਟ ਪਿੰਡ ਵੀ ਮੁੰਡਾ ਖਾ ਲਿਆ ਕੁੱਤੇ ਨੇ, ਇੱਕ ਕੱਲੇ ਮਾਜਰੇ ਵੀ ਵੱਢ ਲਿਆ ਜੀ ਬੰਦਾ।
ਹੂੰ। ਹੂੰ। ਕੀ ਮੰਗ ਕਰਦੇ ਹੋ?
ਇਹਦਾ ਕੋਈ ਹੱਲ ਹੋਣਾ ਚਾਹੀਦਾ ਜੀ।
ਅਤੇ ਨਜ਼ਦੀਕ ਅਸੀਂ ਬਰਸੀਨ ਭਰਨ ਗਏ ਅਤੇ ਉੱਥੇ ਖਿੱਚ ਕੇ ਖਾਸੀ ਦੂਰ ਲਈ ਫਿਰਦੇ ਤੇ ਜੀ।
ਹੂੰ।
ਜਦੋਂ ਸਾਨੇ ਦੇਖਿਆ ਵੀ ਖਾਧਾ ਪਿਆ ਤੀ ਕੁੱਤਿਆਂ ਤੋਂ।
ਹੂੰ। ਖਾ ਗਏ ਸੀ ਕੁੱਤੇ?
ਹਾਂ ਜੀ ਹਾਂ। ਮੰਗ ਤਾਂ ਜੀ ਬਸ ਇਨਸਾਫ ਚਾਹੀਦਾ ਵੀ ਗਾਹਾਂ ਵਾਸਤੇ ਵੀ ਇਹੋ ਜਿਹਾ ਨੁਕਸਾਨ ਨਾ ਹੋਵੇ।
ਪ੍ਰਸ਼ਾਸਨ ਨੂੰ ਆਪ ਹੀ ਚਾਹੀਦਾ ਜੀ ਇਸ ਵਾਸਤੇ ਪਿੰਡਾਂ ਦੇ ਵਿੱਚ ਇਹ ਕੁੱਤਿਆਂ ਦੀ ਅਵਾਰਾਗਰਦੀ, ਡੰਗਰਾਂ ਦੀ ਅਵਾਰਾਗਰਦੀ, ਜਿਨ੍ਹਾਂ ਨੇ ਕਾਫੀ ਸਾਡੇ ਏਰੀਏ ਦੇ ਵਿੱਚ ਪਿਛਲੇ ਹਫਤੇ ਬਰਸਟ ਪਿੰਡ ਦੇ ਵਿੱਚ ਬੱਚਾ ਦੀ ਡੈਥ ਹੋ ਗਈ। ਫਿਰ ਸਾਡੇ ਨਾਲ ਕੱਲੇ ਮਾਜਰਾ ਪਿੰਡ ਆ ਜੀ, ਉੱਥੇ ਉਹਨੂੰ ਖੇਤ 'ਚ ਕੰਮ ਕਰਦੇ ਨੂੰ ਪੈ ਗਏ। ਅੱਜ ਸਾਡੇ ਸੌਜੇ ਪਿੰਡ ਦਾ ਹੀ ਜੀਤ ਸਿੰਘ, ਜਿਹੜਾ ਆਪਣੀ ਮੋਟਰ 'ਤੇ ਸਵੇਰ ਸ਼ਾਮ ਜਾ ਕੇ ਰੋਟੀ ਖਾ ਕੇ ਵਾਪਸ ਇੱਥੇ ਆ ਜਾਂਦਾ ਸੀ ਅਤੇ ਇੱਥੇ ਹੀ ਰਹਿੰਦਾ ਸੀਗਾ, ਉਹ ਆ ਕੇ ਆਪਣੇ ਖੇਤ ਦੇ ਵਿੱਚ ਮੋਟਰ 'ਤੇ ਬੈਠਾ ਸੀਗਾ। ਇਹਨਾਂ ਨੇ ਆ ਕੇ ਕੁੱਤਿਆਂ ਨੇ ਪੰਜ ਛੇ ਨੇ ਘੜੀਸ ਕੇ ਕਣਕ ਦੇ ਵਿੱਚ ਲੈ ਗਏ ਔਰ ਖਾ ਲਿਆ ਜੀ, ਤਕਰੀਬਨ ਉਹਦੀ ਮੌਕੇ 'ਤੇ ਡੈਥ ਹੋ ਗਈ।